ਮੈਂ ਜਗਦੀਸ਼ ਕੁਮਾਰ, SHO ਥਾਣਾ ਸਦਰ ਪਠਾਨਕੋਟ, ਇਹ ਸਖਤ ਤੇ ਤਿੱਖੀ ਤਾੜਨਾ ਕਰਦਾ ਹਾਂ। ਇਸ ਇਲਾਕੇ ਵਿੱਚ ਨਸ਼ਿਆਂ ਦੀ ਵਿਕਰੀ, ਖਰੀਦੋ ਫਰੋਖਤ ਜਾਂ ਵਰਤੋਂ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਨਸ਼ਾ ਵੇਚਣਾ, ਤਸਕਰੀ ਕਰਨਾ ਜਾਂ ਕਿਸੇ ਹੋਰ ਤਰੀਕੇ ਨਾਲ ਇਸ ਗੈਰ ਕਾਨੂੰਨੀ ਧੰਦੇ ਵਿੱਚ ਸ਼ਾਮਲ ਹਰ ਵਿਅਕਤੀ ਨੂੰ, ਨਸ਼ਾ ਵੇਚਣ ਵਾਲਾ ਪੁਲਿਸ ਦੀ ਪਹੁੰਚ ਤੋਂ ਬਚ ਨਹੀਂ ਸਕਦਾ। ਜੋ ਨਸ਼ਾ ਕਰੇਗਾ, ਉਹ ਜੇਲ੍ਹ ਜਾਵੇਗਾ। ਨਸ਼ਾ ਵੇਚਣ ਵਾਲੇ ਸੁਣ ਲਓ, ਤੁਸੀਂ ਪੁਲਿਸ ਦੀ ਨਿਗਰਾਨੀ ਹੇਠ ਹੋ। ਹੁਣ ਬਚਣ ਦਾ ਕੋਈ ਰਾਹ ਨਹੀਂ। ਇਹ ਸਿੱਧੀ ਚੇਤਾਵਨੀ ਹੈ। ਨਸ਼ਾ ਵੇਚਣ ਵਾਲੇ ਹੁਸ਼ਿਆਰ ਹੋ ਜਾਣ। ਹੁਣ ਜੇਕਰ ਕਿਸੇ ਨੇ ਨਸ਼ਿਆਂ ਦੀ ਵਿਕਰੀ ਜਾਂ ਤਸਕਰੀ 'ਚ ਹੱਥ ਪਾਇਆ ਤਾਂ ਉਹ ਪੁਲਿਸ ਦੀ ਗ੍ਰਿਫਤ ਤੋਂ ਨਹੀਂ ਬਚ ਸਕੇਗਾ। ਜਿਸ ਵਿਅਕਤੀ ਵੱਲੋਂ ਨਸ਼ਾ ਵੇਚ ਕੇ ਕੋਈ ਜਾਇਦਾਦ, ਪ੍ਰਾਪਰਟੀ ਬਣਾਈ ਗਈ ਹੈ।
ਨਸ਼ਿਆਂ ਤੇ ਠੱਲ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਇੱਕ ਕਮੇਟੀ ਗਠਿਤ ਕੀਤੀ ਗਈ ਸੀ, ਮੁਹਿੰਮ ਛੇੜੀ ਗਈ ਸੀ ਯੁੱਧ ਨਸ਼ਿਆਂ ਵਿਰੁੱਧ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਪੂਰੀ ਪੰਜਾਬ ਪੁਲਿਸ ਦੇ ਵੱਲੋਂ ਤੇ ਜ਼ਿਲ੍ਹਾ ਪਠਾਨਕੋਟ ਦੀ ਪੁਲਿਸ ਜਿਹੜੀ ਹੈ ਪੱਬਾਂ ਭਾਰ ਹੋ ਕੇ ਕੰਮ ਕਰਦੀ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ, ਲਗਾਤਾਰ ਜਿਹੜੇ ਨਸ਼ਾ ਤਸਕਰੀ ਕਰਦੇ ਨੇ ਉਹ ਆਰੋਪੀ ਫੜੇ ਜਾ ਰਹੇ ਨੇ। ਜੇਕਰ ਪਿਛਲੇ ਕੱਲ ਦੀ ਗੱਲ ਕਰੀਏ ਤਾਂ ਸਦਰ ਥਾਣਾ ਪਠਾਨਕੋਟ ਦੇ ਵੱਲੋਂ ਦੋ ਆਰੋਪੀ ਫੜੇ ਗਏ ਜਿਹੜੇ ਨਸ਼ਾ ਤਸਕਰੀ ਕਰਦੇ ਸਨ। ਉਹਨਾਂ ਦੇ ਵਿੱਚ ਇੱਕ ਸ਼ਿਵਾ, ਜਿਹੜਾ ਕਿ ਸਰਨੇ ਦਾ ਦੱਸਿਆ ਜਾ ਰਿਹਾ। ਅੱਜ SHO ਜਗਦੀਸ਼ ਕੁਮਾਰ ਹੋਣਾ ਵੱਲੋਂ ਜਿਹੜਾ ਉਸ ਸ਼ਿਵਾ ਦੇ ਘਰ ਦੀ ਛਾਪੇਮਾਰੀ ਕੀਤੀ ਜਾਂਦੀ ਹੈ, ਜਿੱਥੇ ਕੱਲਾ ਕੱਲਾ ਸਮਾਨ ਜਿਹੜਾ ਚੈੱਕ ਕੀਤਾ ਜਾਂਦਾ, ਤਾਂ ਜੋ ਉਸ ਦੇ ਘਰ ਦੇ ਵੱਲੋਂ ਜਿਹੜੀ ਹੈ ਤਲਾਸ਼ੀਆਂ ਜਿਹੜੀਆਂ ਲਈਆਂ ਗਈਆਂ ਤੇ ਨਾਲ ਦੀ ਨਾਲ ਤਸਵੀਰਾਂ ਜਿਹੜੀਆਂ MH Punjab channel ਤੇ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਸਦਰ ਥਾਣਾ ਪਠਾਨਕੋਟ SHO ਜਗਦੀਸ਼ ਕੁਮਾਰ ਹੋਣਾ ਦੇ ਵੱਲੋਂ ਜਿਹੜੀ ਹੈ ਸ਼ਿਵਾ ਦੇ ਘਰ ਦੀ ਜਿਹੜੀ ਹੈ ਤਲਾਸ਼ੀ ਲਈ ਜਾ ਰਹੀ ਹੈ। ਸ਼ਿਵਾ ਦੇ ਵੱਲੋਂ ਜਿਹੜਾ ਨਸ਼ਾ ਤਸਕਰੀ ਕਰਦਾ ਸੀ, ਉਹਦੇ ਵੱਲੋਂ ਜਿਹੜੇ ਵੀ ਹੋਰ ਆਰੋਪੀ ਉਸ ਦੇ ਨਾਲ ਕੰਮ ਕਰਦੇ ਸੀ, ਉਹਨਾਂ ਦੇ ਨਾਂ ਦੱਸੇ ਗਏ ਤੇ ਨਾਲ ਦੀ ਨਾਲ ਪੰਜਾਬ ਪੁਲਿਸ, ਪਠਾਨਕੋਟ ਪੁਲਿਸ ਦੇ ਵੱਲੋਂ ਉਹਨਾਂ ਘਰਾਂ ਦੇ ਵਿੱਚ ਵੀ ਜਿਹੜੀ ਰੇਡ ਮਾਰੀ ਗਈ ਹੈ। ਹਾਲਾਂਕਿ ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਜਿਹੜੇ ਨਾਲ ਆਰੋਪੀ ਸਨ, ਜਿਨ੍ਹਾਂ ਦੇ ਨਾਮ ਜਿਹੜੇ ਆ ਸ਼ਿਵਾ ਦੇ ਵੱਲੋਂ ਦੱਸੇ ਗਏ, ਉਹ ਘਰ ਤੋਂ ਫਰਾਰ ਦੱਸੇ ਗਏ ਹਨ। ਉਹਨਾਂ ਨੂੰ ਸਖਤ ਚੇਤਾਵਨੀਆਂ ਜਿਹੜੀਆਂ ਦਿੱਤੀਆਂ ਗਈਆਂ ਕਿ ਉਹਨਾਂ ਆਰੋਪੀਆਂ ਨੂੰ ਜਲਦੀ ਤੋਂ ਜਲਦੀ ਜਿਹੜਾ ਸਦਰ ਥਾਣਾ ਪਠਾਨਕੋਟ ਵਿਖੇ ਜਿਹੜਾ ਆ ਉਹ ਜਿਹੜਾ SHO ਜਗਦੀਸ਼ ਕੁਮਾਰ ਹੋਣਾ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਸਦਰ ਥਾਣਾ ਪਠਾਨਕੋਟ ਦੇ ਵਿੱਚ ਪੇਸ਼ ਕੀਤਾ ਜਾਵੇ ਤੇ ਨਾਲ ਦੀ ਨਾਲ ਜਿਹੜੇ ਆਰੋਪੀ ਸੀਗੇ ਉਹਨਾਂ ਨੂੰ ਪੂਰੇ ਬਾਜ਼ਾਰ ਦੇ ਵਿੱਚ, ਸਰਨੇ ਬਾਜ਼ਾਰ ਦੇ ਵਿੱਚ ਤੇ ਜਿੱਥੇ ਜਿੱਥੇ ਆਰੋਪੀ ਦੱਸੇ ਗਏ ਨੇ ਪੂਰੇ ਬਾਜ਼ਾਰ ਦੇ ਵਿੱਚ ਫੇਰਿਆ ਗਿਆ ਤੇ ਨਾਲ ਸਖਤ ਚੇਤਾਵਨੀ ਦਿੱਤੀ ਗਈ ਕਿ ਨਸ਼ਾ ਕਰਨ ਵਾਲਿਆਂ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ ਤੇ ਨਸ਼ਾ ਤਸਕਰੀ ਕਰਨ ਵਾਲੇ ਨਾਲ ਜਿਹੜੇ ਵੀ ਤਾਲਮੇਲ ਰੱਖਦੇ ਨੇ ਉਹਨਾਂ ਨੂੰ ਵੀ ਕਿਸੇ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਦਾ ਕਹਿਣਾ ਸੀਗਾ ਕਿ ਜਾਂ ਤਾਂ ਨਸ਼ਾ ਕਰਨਾ ਛੱਡ ਦਿਓ, ਜਾਂ ਤਾਂ ਨਸ਼ਾ ਤਸਕਰੀ ਕਰਨੀ ਛੱਡ ਦਿਓ, ਜਾਂ ਤਾਂ ਪੰਜਾਬ ਛੱਡ ਦਿਓ। ਸਖਤ ਵਾਰਨਿੰਗ ਜਿਹੜੀ ਹੈ SHO ਜਗਦੀਸ਼ ਕੁਮਾਰ ਹੋਣਾ ਵੱਲੋਂ ਦਿੱਤੀ ਗਈ ਹੈ। ਇਸ ਮੌਕੇ ਕੀ ਕੁਝ ਕਹਿਣਾ ਥਾਣਾ ਪ੍ਰਭਾਰੀ ਜਗਦੀਸ਼ ਕੁਮਾਰ ਹੋਣਾ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਇਹ ਪੰਜਾਬ ਸਰਕਾਰ ਵੱਲੋਂ ਤੇ ਆਪਣੇ ਸੀਨੀਅਰ ਅਫਸਰਾਂ, ਮਾਨਯੋਗ DGP ਸਾਹਿਬ, ਮਾਨਯੋਗ SSP ਸਾਹਿਬ ਵੱਲੋਂ ਸਖਤ ਹਦਾਇਤਾਂ ਨੇ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ 'ਚੋਂ ਮੁਹਿੰਮ ਚੱਲੀ ਹੈ, ਇਹਦਾ ਮਤਲਬ ਹੈ ਵੀ ਆਪਾਂ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਕਰਨਾ ਹੈਗਾ ਹੈ। ਜਿਹੜੇ ਵੀ ਬੰਦੇ ਅਨਸਰ ਜਿਹੜੇ ਆ ਨਸ਼ਾ ਵੇਚਦੇ ਨੇ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਰਹੇ ਹਾਂ। ਉਹ ਅਸੀਂ ਕੱਲ੍ਹ ਇੱਕ ਬੰਦਾ, ਦੋ ਬੰਦੇ ਫੜੇ ਆ, ਇੱਕ ਸ਼ਿਵਾ ਸਰਨੇ ਦਾ ਤੇ ਇੱਕ ਹਰਪਿੰਦਰ, ਦੋਨੋਂ ਸਰਨੇ ਦੇ। ਇਹਦੇ ਵਿੱਚ ਸ਼ਿਵਾ ਕੋਲੋਂ ਅਸੀਂ ਰਿਕਵਰੀ ਵੀ ਕਾਫੀ ਕੀਤੀ ਹੈਗੀ ਹੈ ਨਸ਼ੇ ਦੀ ਤੇ ਡਰੱਗ ਮਨੀ ਵੀ ਰਿਕਵਰ ਹੋਈ ਹੈ। ਉਹਨੂੰ ਅੱਜ ਪੇਸ਼ ਕੀਤਾ ਸੀ ਕੋਰਟ ਦੇ ਵਿੱਚ, ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ। ਉਹ ਰਿਮਾਂਡ ਲੈਣ ਤੋਂ ਬਾਅਦ ਅਸੀਂ ਇਹਦੇ ਘਰਾਂ ਦੇ ਵਿੱਚ ਤਲਾਸ਼ੀ ਲੈਣ ਗਏ ਆ। ਫਿਰ ਜਿੱਥੇ ਜਿੱਥੇ ਬੰਦੇ ਜਿਹੜੇ ਆ, ਜਿਨ੍ਹਾਂ ਨੂੰ ਇਹ ਵੇਚਦੇ ਸੀਗੇ, ਜਿਹੜੇ ਇਹਨਾਂ ਦੇ ਕੋਲ ਲੈਣ ਆਉਂਦੇ ਸੀ ਜਾਂ ਪੀਣ ਦੇ ਸੀਗੇ, ਅਸੀਂ ਉਹਨਾਂ ਦੇ ਘਰਾਂ 'ਚ ਵੀ ਰੇਡ ਕੀਤੇ ਹੈਗੇ ਆ, ਬਟ ਉਹ ਸਾਨੂੰ ਘਰਾਂ 'ਚ ਨਹੀਂ ਮਿਲੇ ਹੈਗੇ। ਪਰ ਇਹ ਸਾਡੀ ਮੁਹਿੰਮ ਲਗਾਤਾਰ ਜਾਰੀ ਹੈਗੀ ਹੈ। ਅਸੀਂ ਨਸ਼ਾ ਵੇਚਣ ਵਾਲੇ ਕਿਸੇ ਵੀ ਤਸਕਰ ਨੂੰ ਬਰਦਾਸ਼ਤ ਨਹੀਂ ਕਰਾਂਗੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੇਰੀ ਲੋਕਾਂ ਨੂੰ ਇਹੋ ਹੀ, ਆਮ ਜਨਤਾ ਨੂੰ ਇਹੋ ਅਪੀਲ ਹੈਗੀ ਹੈ ਵੀ ਬਿਲਕੁਲ ਵੀ ਜਿਹੜਾ ਹੈ ਨਸ਼ਿਆਂ ਦਾ ਕਾਰੋਬਾਰ ਜਾਂ ਤਸਕਰੀ ਜਾਂ ਪੀਣ ਦਾ ਸੇਵਨ ਕਰਨ ਦਾ ਇਹ ਕੰਮ ਬਿਲਕੁਲ ਬੰਦ ਕਰ ਦੇਣ। ਕਿਸੇ ਵੀ ਆਰੋਪੀ ਨੂੰ ਬਖਸ਼ਿਆ ਨਹੀਂ ਜਾਵੇਗਾ। ਜਿਹੜਾ ਬੰਦਾ ਨਸ਼ਾ ਕਰੇਗਾ, ਉਹਨੂੰ ਜੇਲ੍ਹ ਭੇਜਿਆ ਜਾਏਗਾ, ਜਾਂ ਨਸ਼ਾ ਵੇਚਦਾ ਆ, ਉਹਦਾ ਵੀ ਮਤਲਬ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਵੇਗੀ, ਉਹਦੀ ਜ਼ਮੀਨ ਜਾਇਦਾਦ ਸਭ ਜ਼ਬਤ ਕੀਤੀ ਜਾਏਗੀ ਉਹਦੀ।